ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਰੋਜ਼ਾਨਾ ਵੈਕੈਂਸੀ ਦੀ ਜਾਣਕਾਰੀ, ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਜਾਣਕਾਰੀ ਮਿਲ ਸਕੇ। ਅੱਜ ਜਿਹੜੀ ਗੱਲ ਕਰਾਂਗੇ ਇਸ ਪੋਸਟ ਵਿੱਚ ਆਪਾਂ, ਜ਼ਿਲ੍ਹਾ ਤੇ ਸੈਸ਼ਨ ਜੱਜ ਬਠਿੰਡਾ। ਹਾਂਜੀ, ਜ਼ਿਲ੍ਹਾ ਤੇ ਸੈਸ਼ਨ ਜੱਜ ਬਠਿੰਡਾ ਵਿੱਚ ਕੀ ਆ ਪੋਸਟ ਆਈਆਂ ਨੇ। ਪੋਸਟਾਂ ਹਨ ਜੀ ਕਲਰਕ ਦੀਆਂ। ਕਲਰਕ ਦੀਆਂ 38 ਵੈਕੈਂਸੀਆਂ ਹਨ ਜੀ, ਜਿਹਦੇ ਲਈ ਪੜ੍ਹਾਈ ਵਰਗੀ ਗ੍ਰੈਜੂਏਸ਼ਨ ਪਾਸ ਹੋਣੀ ਤੁਹਾਡੀ ਹੋਣੀ ਚਾਹੀਦੀ ਹੈ ਜੀ, ਠੀਕ ਹੈ ਜੀ, BA, BCom, BSc। ਉਸ ਤੋਂ ਬਾਅਦ ਗੱਲ ਕਰੀਏ ਏਜ ਲਿਮਟ, 18 ਤੋਂ 37 ਸਾਲ ਹੋਣੀ ਚਾਹੀਦੀ ਤੇ ਆਖਰੀ ਮਿਤੀ 20/6/2024 ਹੈ। ਤਾਂ ਦੋਸਤੋ, ਹੁਣ ਆਪਾਂ ਚੱਲਦੇ ਹਾਂ ਆਫੀਸ਼ੀਅਲ ਨੋਟੀਫਿਕੇਸ਼ਨ ਦੇ ਵੱਲ, ਠੀਕ ਹੈ ਜੀ, ਡਿਟੇਲ ਜਾਣਕਾਰੀ ਦਿੰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਕੀ ਗੂਗਲ 'ਚ ਆ ਜਾਣਾ, ਇੱਥੇ ਸਰਚ ਕਰੋਗੇ ਸਰਕਾਰੀ ਪੋਸਟਾਂ, ਠੀਕ ਹੈ ਜੀ। ਇਹ ਸਰਚ ਕਰਨ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਜੀ ਇਹਨੂੰ ਇਸ ਤਰ੍ਹਾਂ ਕੀ ਹੈ ਸਰਚ ਕਰ ਲਓ। ਸਰਚ ਕਰਨ ਲਈ ਤੁਸੀਂ ਦੇਖੋਗੇ ਇਹ ਆਪਣੇ ਕੋਲ ਇੱਕ ਨਵਾਂ ਲਿੰਕ ਓਪਨ ਹੋਊਗਾ ਜੀ, ਠੀਕ ਹੈ। ਉਸ 'ਤੇ ਆਪਾਂ ਕਲਿੱਕ ਕਰਾਂਗੇ। ਦੋਸਤੋ, ਡੇਲੀ ਪੋਸਟਾਂ ਜਾਣਕਾਰੀ ਲਈ ਤੁਸੀਂ ਸਰਕਾਰੀ ਉਹ ਪੋਸਟਾਂ ਨੇ, ਇਸ 'ਤੇ ਵੈਬਸਾਈਟ 'ਤੇ ਜਾ ਕੇ ਡੇਲੀ ਚੈੱਕ ਕਰ ਸਕਦੇ ਹੋ ਕਿਹੜੀਆਂ ਕਿਹੜੀਆਂ ਪੋਸਟਾਂ ਨਿਕਲ ਰਹੀਆਂ ਨੇ ਜੀ। ਕਈ ਵਾਰ ਇਸ਼ੂ ਆ ਜਾਂਦਾ ਦੋਸਤੋ ਨੈਟਵਰਕ ਦਾ, ਤਾਂ ਆਪਾਂ ਉੱਥੇ 2 ਮਿੰਟ ਵੇਟ ਕਰਾਂਗੇ। ਹਾਂਜੀ, ਦੇਖੋ, ਸਰਕਾਰੀ ਪੋਸਟਾਂ ਸਰਚ ਕਰਨ ਤੋਂ ਬਾਅਦ ਤੁਸੀਂ ਨੀਚੇ ਆਉਣਾ ਤਾਂ ਇੱਥੇ ਦੇਖੋਗੇ ਆਪਣੇ ਕੋਲ ਜਿਹੜੀ ਪਹਿਲੀ ਵੈਬਸਾਈਟ ਆ ਜਾਣੀ ਹੈ, ਇਸ 'ਤੇ ਆਪਾਂ ਕਲਿੱਕ ਕਰਾਂਗੇ ਜੀ। ਇਸ ਸਾਈਡ 'ਤੇ ਜਾ ਕੇ ਆਪਾਂ ਕਲਿੱਕ ਕਰ ਦੇਣਾ, ਠੀਕ ਹੈ ਜੀ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਵੈਬਸਾਈਟ 'ਤੇ ਆ ਜਾਵਾਂਗੇ ਜੀ। ਤਾਂ ਇੱਥੇ ਤੁਸੀਂ ਦੇਖੋਗੇ ਨੀਚੇ, ਜੇਕਰ ਤੁਸੀਂ ਸਾਡੇ ਯਾਨੀ ਕਿ ਫੇਸਬੁੱਕ, YouTube channel ਨਾਲ ਜੁੜੇ ਹੋ, ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਜੇਕਰ WhatsApp ਨਾਲ ਜੁੜਨਾ ਚਾਹੁੰਦੇ ਹੋ, ਕੋਈ ਡੇਲੀ ਪੋਸਟ ਆਉਂਦੀ ਤਾਂ WhatsApp ਨਾਲ ਇੱਥੇ ਜੁੜ ਸਕਦੇ ਹੋ। ਫੇਸਬੁੱਕ ਪੇਜ ਨਾਲ ਇੱਥੋਂ ਫੋਲੋ ਕਰ ਲਓ ਜੀ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਇਸ ਤੋਂ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਹੁਣ ਜਿਹੜੀ ਆਪਾਂ ਅੱਗੇ ਗੱਲ ਕਰਾਂਗੇ, ਨੀਚੇ ਆ ਜਾਣਾ, ਇੱਥੇ ਤੁਸੀਂ ਪੰਜਾਬ ਜੌਬ 'ਤੇ ਕਲਿੱਕ ਕਰ ਲੈਣਾ, ਠੀਕ ਹੈ ਜੀ, ਤੇ ਆ ਜਾਣਾ। ਇੱਥੇ ਤੁਸੀਂ ਦੇਖੋਗੇ ਵੈਕੈਂਸੀ ਜੋ ਪੰਜਾਬ 'ਚ ਉਹ ਸਾਰੀਆਂ ਇੱਥੇ ਪਾ ਰੱਖੇ ਨੇ। ਤਾਂ ਹੁਣ ਆਪਾਂ ਜਿਹੜੀ ਗੱਲ ਕਰਾਂਗੇ ਬਠਿੰਡਾ ਬਾਰੇ, ਬਠਿੰਡਾ ਕੋਰਟ 'ਚ ਜਿਹੜੀ ਵੈਕੈਂਸੀ ਨਿਕਲੀ ਉਹਦੇ ਬਾਰੇ, ਠੀਕ ਹੈ ਜੀ। ਤੇ ਕਲਿੱਕ ਕਰਾਂਗੇ ਆਪਾਂ। ਬਠਿੰਡਾ ਕੋਰਟ ਰਿਕਰੂਟਮੈਂਟ 2024, ਤੁਸੀਂ ਦੇਖੋਗੇ ਜੀ 38 ਪੋਸਟਾਂ ਨੇ ਜਿਹੜੀਆਂ ਅਪਲਾਈ ਹੋ ਰਹੀਆਂ ਨੇ। ਹੁਣ ਜੇ ਤੁਹਾਨੂੰ ਪੋਸਟਾਂ ਦੀ ਇੱਕ ਵਾਰੀ ਆਪਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ, ਠੀਕ ਹੈ ਜੀ। ਆਹ ਦੇਖੋ, ਨੋਟੀਫਿਕੇਸ਼ਨ ਦੀ ਹੈ ਜੀ ਦੋਸਤੋ PDF, ਤੁਸੀਂ ਦੇਖੋਗੇ ਜਿਹਦੇ ਵਿੱਚ ਟੋਟਲ 38 ਪੋਸਟਾਂ ਹਨ ਜੀ, ਜਿਹਦੇ ਵਿੱਚ ਕੀ ਆ ਜਨਰਲ ਦੀਆਂ 16 ਹਨ ਜੀ, SC Punjab Mazhabi ਸਿੱਖ ਵਾਲਮੀਕ ਦੀਆਂ 5 ਹਨ ਜੀ, ਅਦਰ SC ਦੀਆਂ 5 ਹਨ ਜੀ, BC OBC ਦੀਆਂ 5 ਨੇ ਜੀ, PHC ਦੀਆਂ 1 ਹੈ ਜੀ ਅਤੇ ਐਕਸ ਸਰਵਿਸਮੈਨ ਪੰਜਾਬ ਦੀਆਂ 2 ਹਨ। ਅਤੇ ਉਸ ਤੋਂ ਬਾਅਦ ਨੀਚੇ ਆਉਂਦੇ ਹਾਂ ਤਾਂ ਐਕਸ ਸਰਵਿਸਮੈਨ ਪੰਜਾਬ SC ਦੇ 2 ਨੇ ਜੀ, ਐਕਸ ਸਰਵਿਸਮੈਨ BC ਅਤੇ OBC ਦੇ 2 ਨੇ। ਟੋਟਲ 38 ਵੈਕੈਂਸੀਆਂ ਹਨ ਜੀ, ਠੀਕ ਹੈ, ਜਿਹਨਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ।
ਇਹ ਜਿਹੜੇ ਫਾਰਮ ਨੇ ਸਾਰੇ ਜੀ, ਅਪਲਾਈ ਤੁਸੀਂ ਉਹਨੂੰ ਆਫਲਾਈਨ ਕਰਨਾ ਗਾ, ਯਾਨੀ ਕਿ ਇਹਦਾ ਅਪਲਾਈ ਕਰਨ ਦਾ ਜਿਹੜਾ ਮੋਡ ਆ ਉਹ ਆਫਲਾਈਨ ਹੈਗਾ ਜੀ। ਉਸ ਤੋਂ ਬਾਅਦ ਆਪਾਂ ਨੈਕਸਟ ਚੱਲਦੇ ਹਾਂ ਜੀ। ਉਸ ਤੋਂ ਬਾਅਦ ਜਿਹੜੀ ਲਾਸਟ ਤਰੀਕ ਦੀ ਗੱਲ ਕਰੀਏ ਤਾਂ ਇਹਦੀ ਲਾਸਟ ਤਰੀਕ ਹੈਗੀ 20/6/2024 ਤੱਕ ਜਿਹੜੇ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਵੀ ਇਹ 'ਚ ਇੰਨੀ ਡਿਗਰੀ ਦਾ ਪਾਸ ਚਾਹੀਦਾ ਜੀ। ਗੱਲ ਕਰੀਏ ਉਮਰ ਦੀ ਤਾਂ ਇਹਦੇ ਵਿੱਚ ਜਿਹੜੀ ਉਮਰ ਆ ਗਈ ਜੀ, ਤੁਸੀਂ ਦੇਖੋਗੇ ਜਿਹੜੀ ਉਹ 18 ਤੋਂ ਲੈ ਕੇ ਜੀ 37 ਸਾਲ ਤੱਕ ਇਹ 'ਚ ਉਮਰ ਚਾਹੀਦੀ ਹੈ, ਠੀਕ ਹੈ ਜੀ। ਅਤੇ ਗੱਲ ਕਰੀਏ ਫੀਸ ਦੀ, ਜੋ ਫੀਸ ਹੈਗੀ ਹੈ ਇਹਦੇ ਵਿੱਚ ਆਲ ਕੈਂਡੀਡੇਟ ਲਈ ਕੋਈ ਫੀਸ ਨਹੀਂ ਰੱਖੀ ਗਈ, ਠੀਕ ਹੈ ਜੀ। ਬਿਲਕੁਲ ਯਾਨੀ ਕਿ ਫਰੀ ਆ, ਯਾਨੀ ਕਿ ਸਰਕਾਰੀ ਫੀਸ ਕੋਈ ਨਹੀਂ ਹੈਗੀ। ਤੁਸੀਂ ਫਾਰਮ ਨੂੰ ਭਰ ਕੇ, ਠੀਕ ਆ, ਜਮ੍ਹਾਂ ਕਰਾ ਸਕਦੇ ਹੋ। ਅਤੇ ਉਸ ਤੋਂ ਬਾਅਦ ਆਪਾਂ ਜਾਣਾ ਹੈਗਾ ਹੁਣ ਪਰਫਾਰਮਾ ਤੁਹਾਨੂੰ ਦੱਸ ਦਿੰਦੇ ਕਿਵੇਂ ਭਰਨਾ ਹੈਗਾ। ਆਫੀਸ਼ੀਅਲ ਵੈਬਸਾਈਟ 'ਤੇ ਆ ਜਾਣਾ ਜੀ ਬਠਿੰਡੇ ਦੀ ਕੋਰਟ ਦੀ। ਇਹ ਫਾਰਮ ਆਫਲਾਈਨ ਹੈ ਜੀ। ਇਹਦੇ ਫਾਰਮ ਦੇ ਨਾਲ ਤੁਸੀਂ ਆਪਣਾ ਕੀ ਕੀ ਡਾਕੂਮੈਂਟਸ ਲਾਉਣੇ ਨੇ? 10th ਦਾ ਲਾਉਂਗੇ ਸਰਟੀਫਿਕੇਟ, ਪਲੱਸ 2 ਦਾ ਲਾਉਂਗੇ ਜੀ, ਗ੍ਰੈਜੂਏਸ਼ਨ ਦਾ ਲਾਉਂਗੇ ਜੀ, ਆਧਾਰ ਕਾਰਡ ਲਾਉਂਗੇ, ਕਾਸਟ ਸਰਟੀਫਿਕੇਟ ਲਾਉਂਗੇ, ਕੋਈ ਐਕਸਪੀਰੀਅੰਸ ਸਰਟੀਫਿਕੇਟ ਹੈਗਾ ਤੁਹਾਡੇ ਕੋਲ ਉਹ ਲਗਾਉਂਗੇ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਤੁਸੀਂ ਸਰਟੀਫਿਕੇਟ ਨਾਲ ਅਟੈਚ ਕਰ ਸਕਦੇ ਹੋ, ਸਾਰੇ ਸੈਲਫ ਅਟੈਸਟ ਕਰਕੇ ਫੋਟੋ ਲਾ ਕੇ। ਯਾਨੀ ਕਿ ਤੁਸੀਂ ਹੁਣ ਆਪਾਂ ਨੇ ਇੱਥੇ ਦੇਖੋ ਵੈਬਸਾਈਟ ਖੁੱਲ੍ਹ ਗਈ ਤੇ ਜਾਣਾਂਗੇ ਜੋ ਇਸ ਸਾਈਡ 'ਤੇ ਆਪਸ਼ਨ ਹੈਗੀ ਆ, ਇਹ ਮੋਬਾਈਲ ਵਿਊ ਜਾਂ ਡੈਸਕਟੋਪ ਵਿਊ ਦੇ ਵਿੱਚ ਇਹ ਸਾਰੀ ਓਪਨ ਹੋ ਜਾਣੀ ਆ। ਉਸ ਤੋਂ ਬਾਅਦ ਨੋਟਿਸ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਆਪਾਂ ਨੇ ਰਿਕਰੂਟਮੈਂਟ 'ਚ ਜਾਣਾ ਜੀ, ਠੀਕ ਹੈ। ਰਿਕਰੂਟਮੈਂਟ ਦੇ ਵਿੱਚ ਜਾਣ ਤੋਂ ਬਾਅਦ ਇੱਕ ਮਿੰਟ ਦੋਸਤੋ, ਦੇਖੋ ਕਈ ਵਾਰ ਇੱਥੇ ਨਹੀਂ ਆਪਸ਼ਨ ਆ ਰਹੀ ਰਿਕਰੂਟਮੈਂਟ ਦੀ, ਤਾਂ ਆਪਾਂ ਨੀਚੇ ਵੀ ਆ ਕੇ ਦੇਖ ਸਕਦੇ ਹਾਂ। ਜੇਕਰ ਤੁਹਾਨੂੰ ਫਿਰ ਵੀ ਨਹੀਂ ਮਿਲ ਰਿਹਾ ਤਾਂ ਤੁਸੀਂ ਕੀ ਕਰੋਗੇ, ਮੋਬਾਈਲ ਵਿਊ ਦੇ ਵਿੱਚ ਤਾਂ ਤੁਸੀਂ ਕੀ ਕਰੋਗੇ, ਜਿਹੜਾ 3 ਡਾਟ ਆ ਜੀ, ਇਸ 'ਤੇ ਕਲਿੱਕ ਕਰ ਦੇਣਾ, ਠੀਕ ਹੈ ਜੀ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਨੀਚੇ ਆ ਜਾਣਾ, ਇੱਥੇ ਦੇਖੋਗੇ ਡੈਸਕਟਾਪ ਮੋਡ ਲਿਖਿਆ ਹੋਇਆ ਹੈਗਾ, ਠੀਕ ਹੈ। ਇਸ ਡੈਸਕਟਾਪ ਮੋਡ 'ਤੇ ਆਪਾਂ ਨੇ ਕਲਿੱਕ ਕਰ ਦੇਣਾ। ਜੋ ਡੈਸਕਟਾਪ ਮੋਡ 'ਤੇ ਕਲਿੱਕ ਕਰੋਗੇ ਤਾਂ ਜਿਹੜਾ ਜਿਵੇਂ ਇਹ ਕੰਪਿਊਟਰ 'ਚ ਖੁੱਲੂ ਪੇਜ ਆ, ਉਸ ਤਰ੍ਹਾਂ ਹੀ ਇਸ ਤਰ੍ਹਾਂ ਆਪਣੇ ਕੋਲ ਓਪਨ ਹੋ ਜਾਏ। ਤਾਂ ਇੱਥੇ ਤੁਸੀਂ ਦੇਖੋਗੇ, ਆਹ ਦੇਖੋ ਉੱਪਰ ਸਰਵਿਸ ਆ ਰਹੀਆਂ, High Court service, India court. ਇਸ ਤੇ ਨੀਚੇ ਕਲਿੱਕ ਕਰਾਂਗੇ ਆਪਾਂ, ਦੇਖਾਂਗੇ ਡਾਕੂਮੈਂਟ ਨੋਟਿਸ, ਠੀਕ ਆ ਜੀ। ਅਤੇ ਇਹਦੇ ਵਿੱਚ ਇੱਕ ਨੋਟਿਸ ਦੇ ਵਿੱਚ ਇੱਕ ਰਿਕਰੂਟਮੈਂਟ ਦੀ ਆਪਸ਼ਨ ਆਊਗੀ, ਠੀਕ ਹੈ ਜੀ। ਰਿਕਰੂਟਮੈਂਟ 'ਤੇ ਆਪਾਂ ਨੇ ਕਲਿੱਕ ਕਰਨਾ ਦੋਸਤੋ। ਇੱਧਰ ਓਪਨ ਨਹੀਂ ਹੋ ਰਿਹਾ, ਸ਼ਾਇਦ ਕੋਈ ਸਾਈਟ ਦਾ ਇਸ਼ੂ ਹੋ ਸਕਦਾ ਗਾ। ਚਲੋ ਮੈਂ ਤੁਹਾਨੂੰ ਜੇ ਓਪਨ ਹੋ ਗਿਆ ਤਾਂ ਤੁਹਾਨੂੰ ਮੈਂ ਨੋਟੀਫਿਕੇਸ਼ਨ ਜ਼ਰੂਰ ਦਿਖਾਉਣਾ ਦੋਸਤੋ। ਜਿਹੜਾ ਪਰਫਾਰਮ ਹੈਗਾ ਆਪਾਂ ਨੇ ਭਰਨਾ ਜੀ, ਠੀਕ ਹੈ ਜੀ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਜੋ ਪਰਫਾਰਮ ਆਪਾਂ ਨੇ ਭਰਨਾ ਹੈਗਾ, ਆਹ ਦੇਖੋ ਹੁਣ ਓਪਨ ਹੋ ਗਿਆ। ਤਾਂ ਇੱਥੇ ਰਿਕਰੂਟਮੈਂਟ 'ਤੇ ਕਲਿੱਕ ਕਰਾਂਗੇ, ਕਿਉਂਕਿ ਵੈਬਸਾਈਟ 'ਚ ਇਸ਼ੂ ਆ ਜਾਂਦਾ ਗਾ ਕਈ ਵਾਰ। ਆਹ ਦੇਖੋ ਜੀ, ਆਹ ਪਰਫਾਰਮੇ ਆ ਗਏ ਆਪਣੇ ਕੋਲ ਸਾਰੇ ਅਲੱਗ-ਅਲੱਗ।
ਆਹ ਲਓ ਜੀ, ਇਹ ਫਾਰਮ ਹੈ ਜੀ। ਇਹਨੂੰ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈਗਾ, ਇੱਥੇ ਆਪਣੀ ਫੋਟੋ ਲਗਾ ਲੈਣੀ ਹੈ, ਪਾਸਪੋਰਟ ਸਾਈਜ਼ ਫੋਟੋ। ਉਸ ਤੋਂ ਬਾਅਦ ਤੁਸੀਂ ਕੈਟਾਗਰੀਜ਼ ਲਿਖੋਗੇ ਤੇ ਕਿਹੜੀ ਕੈਟਾਗਰੀ ਨੇ ਤੁਹਾਡੀ। ਉਸ ਤੋਂ ਬਾਅਦ ਇੱਥੇ ਆਪਣਾ ਨੇਮ ਲਿਖੋਗੇ ਜੀ, ਤੁਹਾਡਾ ਨੇਮ ਕੀ ਹੈ। ਉਸ ਤੋਂ ਬਾਅਦ ਇੱਥੇ ਨੀਚੇ ਲਿਖੋਗੇ ਫਾਦਰਸ ਨੇਮ ਕੀ ਹੈ ਜੀ, ਤੁਹਾਡੀ ਡੇਟ ਆਫ ਬਰਥ। ਜਿਹੜੀ ਵੀ ਤੁਸੀਂ ਡਿਟੇਲ ਭਰੋਗੇ, ਆਪਣੇ 10ਵੀਂ ਸਰਟੀਫਿਕੇਟ ਦੇ ਆਧਾਰ 'ਤੇ ਭਰੋਗੇ ਜੀ। ਤੁਹਾਡੀ ਉਮਰ ਕਿੰਨੀ ਬਣਦੀ ਹੈ 1/1/2024 ਦੇ ਅਨੁਸਾਰ, ਠੀਕ ਹੈ ਜੀ। ਕੁਆਲੀਫਿਕੇਸ਼ਨ ਕੀ ਹੈ ਜੀ, ਐਡਰੈਸ ਕੀ ਹੈ ਤੁਹਾਡਾ, ਉਹ ਲਿਖੋਗੇ। ਤੁਸੀਂ ਕਿ ਹੋਰ ਥਾਂ ਤਾਂ ਨਹੀਂ ਰਹਿ ਰਹੇ, ਯਾਨੀ ਕਿ ਰਿਹਾਇਸ਼ ਕਿਤੇ ਹੋਰ ਹੁੰਦੀ ਹੈ ਜੀ, ਪਰੰਤੂ ਆਪਾਂ ਕਦੇ ਕੰਮ ਪ੍ਰਾਈਵੇਟ ਹੋਰ ਜਾਂ ਕਿਤੇ ਰਹਿੰਦੇ ਕਿਤੇ ਹੋਰ ਆ, ਉਹ ਉੱਥੇ ਆਪਾਂ ਕੋਰਸਪੋਂਡੈਂਟ ਐਡਰੈਸ ਹੁੰਦਾ, ਉਹ ਲਿਖ ਸਕਦੇ ਹਾਂ। ਉਸ ਤੋਂ ਬਾਅਦ ਨਹੀਂ, ਉਹ ਤੋਂ ਬਾਅਦ ਜਿਹੜੀ ਆਪਸ਼ਨ ਆ ਜਾਂਦੀ ਹੈਗੀ ਹੈ ਜੀ, ਨੈਸ਼ਨੈਲਿਟੀ ਕੀ ਹੈ ਜੀ, ਇੰਡੀਅਨ ਹੈਗੇ ਆ। ਕੰਟੈਕਟ ਨੰਬਰ, ਐਕਸਪੀਰੀਅੰਸ ਹੈਗਾ ਜੀ ਕੋਈ, ਉਹ ਲਿਖ ਸਕਦੇ ਆ ਜੀ। ਕੋਈ ਕ੍ਰਿਮੀਨਲ ਕੇਸ ਕੋਈ ਹੈਗਾ ਤੁਹਾਡੇ 'ਤੇ, ਉਹ ਲਿਖੋਗੇ, ਨਹੀਂ ਅਦਰਵਾਈਜ਼ ਨੋ ਕਰੋਗੇ। ਉਸ ਤੋਂ ਬਾਅਦ ਕੋਈ ਸਪੈਸ਼ਲ ਤੁਹਾਡੇ 'ਚ ਕੋਈ ਐਕਸਪੀਰੀਅੰਸ ਹੈਗਾ ਜਾਂ ਤੁਹਾਡੇ 'ਚ ਕੋਈ ਹੁਨਰ ਹੈਗਾ, ਲਿਖ ਸਕਦੇ ਹੋਗੇ। ਲਿਸਟ ਆਫ ਡਾਕੂਮੈਂਟ, ਤੁਸੀਂ ਕਿਹੜੇ ਕਿਹੜੇ ਨਾਲ ਡਾਕੂਮੈਂਟਸ ਲਗਾ ਰਹੇ ਹੋਗੇ, ਉਹ ਲਿਖ ਦੇਣੇ ਆ ਜੀ। ਉਸ ਤੋਂ ਬਾਅਦ ਨੀਚੇ ਉਹਨੇ ਜੀ ਅੰਡਰਟੇਕਿੰਗ ਤੇ ਅੰਡਰਟੇਕਿੰਗ ਤੁਸੀਂ ਆਪਣਾ ਇੱਥੇ ਸਿਗਨੇਚਰ ਕਰ ਦੇਣੇ ਆ ਜੀ, ਠੀਕ ਆ। ਜਿਵੇਂ ਤੁਸੀਂ ਸਿਗਨੇਚਰ ਕਰਦੇ, ਉਸ ਦੇ ਨਾਲ ਇਹਦੇ ਡਾਕੂਮੈਂਟ, ਜਿਵੇਂ ਤੁਹਾਨੂੰ ਦੱਸਿਆ ਸੀ, 10th, plus 2, graduation, Aadhaar card, caste certificate ਅਤੇ ਐਕਸਪੀਰੀਅੰਸ ਸਰਟੀਫਿਕੇਟ ਜੀ, ਠੀਕ ਹੈ। ਕੰਪਿਊਟਰ, ਇਹ ਤੁਸੀਂ ਸਾਰੀਆਂ ਫੋਟੋ ਸਟੇਟਾਂ ਜੀ ਨਾਲ ਲਾ ਕੇ ਸੈਲਫ ਅਟੈਸਟਡ ਕਰਕੇ ਜੀ ਲਾ ਸਕਦੇ ਹੈਗੇ ਹੋਗੇ, ਠੀਕ ਹੈ ਜੀ। ਇਹਨੂੰ ਅਟੈਚ ਕਰ ਦਿਓ। ਇਹ ਸਾਰੇ ਡਾਕੂਮੈਂਟ ਨਾਲ ਅਟੈਚ ਕਰਕੇ ਤੁਸੀਂ ਜੋ ਬਠਿੰਡਾ ਕੋਰਟ, ਡਿਸਟ੍ਰਿਕਟ ਕੋਰਟ ਦੀ ਜੋ ਵੈਬਸਾਈਟ ਹੈ ਜੀ ਤੇ ਐਡਰੈਸ ਲਿਖਿਆ ਹੋਇਆ ਹੈਗਾ ਨਾ, ਉਸ ਐਡਰੈਸ 'ਤੇ ਤੁਸੀਂ ਕੀ ਜਾਂ ਤਾਂ ਸਿੱਧਾ ਡਾਇਰੈਕਟ ਜਾ ਕੇ ਬਾਏ ਹੈਂਡ, ਜੋ ਬਠਿੰਡਾ ਡਿਸਟ੍ਰਿਕਟ ਕੋਰਟ ਦੀ ਵੈਬਸਾਈਟ 'ਤੇ ਐਡਰੈਸ ਲਿਖਿਆ ਹੋਇਆ, ਬਠਿੰਡਾ ਡਿਸਟ੍ਰਿਕਟ ਕੋਰਟ, ਠੀਕ ਹੈ ਜੀ, Office of the District Session Court ਜੋ ਬਠਿੰਡਾ, ਇਹਦੀ ਐਡਰੈਸ 'ਤੇ ਵੈਬਸਾਈਟ 'ਤੇ ਨਾਮ ਲਿਖਿਆ ਹੈਗਾ, ਯਾਨੀ ਕਿ ਐਡਰੈਸ ਪੂਰਾ, ਉਹ 'ਤੇ ਤੁਸੀਂ ਜਾ ਕੇ ਜਮ੍ਹਾਂ ਬਾਏ ਹੈਂਡ ਵੀ ਮਤਲਬ ਭੇਜ ਸਕਦੇ ਹੋ ਕਿਉਂ, ਜਾਂ ਤੁਸੀਂ ਬਾਏ ਡਾਕ ਵੀ ਭੇਜ ਸਕਦੇ ਹੋ, ਠੀਕ ਹੈ। ਜਿਵੇਂ ਤੁਹਾਨੂੰ ਬੈਟਰ ਲੱਗਦਾ ਜੀ, ਠੀਕ ਹੈ, ਉਵੇਂ ਭੇਜ ਦਿਓ। ਪਰੰਤੂ ਧਿਆਨ ਰੱਖਿਆ ਜਾਵੇ ਕਿ ਲਾਸਟ ਦਿਨ ਦੇ ਵਿੱਚ ਕੀ ਆ, ਡਾਕ ਨਹੀਂ ਪਹੁੰਚਣੀ ਤਾਂ ਤੁਹਾਨੂੰ ਉਸ 'ਤੇ ਦਿੱਕਤ ਆ ਸਕਦੀ ਹੈ। ਯਾਨੀ ਕਿ 20 ਤਰੀਕ ਨੂੰ ਸ਼ਾਮ ਨੂੰ 5 ਵਜੇ ਤੱਕ ਜਿਹੜੇ ਫਾਰਮ ਪਹੁੰਚਣੇ ਜ਼ਰੂਰੀ ਹਨ ਜੀ। ਇਹ ਚੀਜ਼ ਦਾ ਧਿਆਨ ਰੱਖਣਾ, ਠੀਕ ਹੈ ਜੀ। ਅਤੇ ਇਸ ਨੂੰ ਯਾਨੀ ਕਿ ਉਦੋਂ ਤੱਕ ਭੇਜਣੇ ਜ਼ਰੂਰੀ ਹਨ ਜੀ, 5 ਵਜੇ ਤੱਕ। ਅਤੇ ਇਹ ਸੀ ਅੱਜ ਦੀ ਪੋਸਟ ਜੋ ਮੈਂ ਗੱਲ ਕਰ ਰਿਹਾ ਸੀ ਬਠਿੰਡਾ ਕੋਰਟ ਦੀ। ਉਮੀਦ ਕਰਦਾ ਜਿਹੜੀ ਮੇਰੇ ਦੁਆਰਾ ਜਿਹੜੀ ਦਿੱਤੀ ਜਾਣਕਾਰੀ ਤੁਸੀਂ ਸੰਤੁਸ਼ਟ ਹੋਵੋਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ। ਵੀਡੀਓ ਕਰ ਦਿਓ ਸ਼ੇਅਰ ਦੋਸਤੋ। ਧੰਨਵਾਦ ਜੀ।